ਮੈਂ ਅਮਰਿੰਦਰ ਸਿੰਘ ਸੰਧੂ, ਅੰਬੇਦਕਰ ਨਿਊਜ਼ ਚੈਨਲ। ਅੱਜ ਅਸੀਂ ਪੈਲ ਹਲਕੇ ਦੇ ਪਿੰਡ ਸੋਹੀਆਂ ਵਿਖੇ ਮੌਜੂਦ ਹਾਂ, ਜਿੱਥੇ ਕਿ ਸਰਕਾਰਾਂ ਦੀਆਂ ਪੋਲਾਂ ਖੋਲ੍ਹ ਰਹੇ ਨੇ ਇਹ ਕੱਚੇ ਮਕਾਨ, ਜਿੱਥੇ ਕਿ ਸਰਕਾਰਾਂ ਵਾਅਦੇ ਕਰਦੀਆਂ ਨੇ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਚਾਹੇ ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਹੋਵੇ, ਕਿ ਅਸੀਂ ਪੰਜਾਬ ਦੇ ਵਿੱਚ ਇੱਕ ਵੀ ਕੱਚਾ ਮਕਾਨ ਰਹਿਣ ਨਹੀਂ ਦੇਣਾ ਹੈਗਾ। ਆਓ ਪਰਿਵਾਰਕ ਮੈਂਬਰਾਂ ਨਾਲ ਕਰਦੇ ਹਾਂ ਗੱਲਬਾਤ, ਇਹਨਾਂ ਦਾ ਕੀ ਕਹਿਣਾ। ਕੀ ਨਾਮ ਹੈ ਜੀ?
ਬਹਾਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਆ ਜੀ, ਸਰਪੰਚ ਕੋਲ ਕਈ ਵਾਰ ਜਾਇਆ ਜੀ, ਸਰਕਾਰ ਕਈ ਵਾਰ ਆਇਆ, ਸਰਪੰਚ ਨੂੰ ਕਿਹਾ ਸੀ, ਨਾਲੀ ਬਾਰੇ ਵੀ ਕਿਹਾ, ਸਾਡਾ ਮਕਾਨ ਡਿੱਗਣ ਵਾਲਾ, ਇਹ ਨਹੀਂ ਪਤਾ ਕੱਲ੍ਹ ਨੂੰ ਕਿਹਦੇ ਗਿਰ ਜੇ ਜੀ, ਸਾਡੀ ਕਿਸੇ ਨੇ ਸਾਰ ਨਹੀਂ ਲੈਤੀ ਹੈਗੀ।
ਜਿਹੜੇ ਇਦੋਂ ਪਹਿਲਾਂ ਸਰਪੰਚ ਬਣੇ ਸੀਗੇ, ਸਾਬਕਾ ਸਰਪੰਚ ਨੇ ਜਿਹੜੇ ਹੁਣ ਕੁਲਵੀਰ ਸਿੰਘ ਜੀ, ਉਹਨਾਂ ਨੂੰ ਤੁਸੀਂ ਦੱਸਿਆ ਸੀਗਾ ਆਪਦੇ ਮਕਾਨ ਬਾਰੇ ਵੀ ਸਾਡੇ ਮਕਾਨ ਦੇ ਆਹ ਹਾਲਾਤ ਨੇ?
ਹਾਂਜੀ ਹਾਂ ਜੀ, ਜਾ ਕੇ ਆਇਆ, ਨਾਲੀ ਬਾਰੇ ਵੀ ਕਈ ਵਾਰ ਜਾ ਕੇ ਆਇਆ ਜੀ, ਪਰ ਸਾਡੀ ਕਿਸੇ ਨੇ ਸਾਰ ਨਹੀਂ ਲੈਤੀ, ਪੁੱਛਿਆ ਵੀ ਨਹੀਂ ਹੈਗਾ ਕਿਸੇ ਨੇ।
ਕੀ ਸਮਝਦੇ ਹੋ ਤੁਸੀਂ ਵੀ ਤੁਹਾਨੂੰ ਪੁੱਛਿਆ ਕਾਹਤੇ ਨਹੀਂ ਹੈਗਾ?
ਕੀ ਪਤਾ ਜੀ, ਕੀ ਕਹਿ ਸਕਦੇ ਹੁਣ।
ਕੀ ਵਜ੍ਹਾ ਹੋ ਸਕਦੀ ਹੈ ਇਹਦੇ ਵਿੱਚ?
ਇਹ 'ਚ ਹੁਣ ਕੋਈ ਨਹੀਂ ਕਹਿ ਸਕਦੇ ਕੀ ਵਜ੍ਹਾ ਵੀ ਕਾਹਤੇ ਨਹੀਂ ਦਿੱਤੇ ਹੈਗੇ। ਲੋਕਾਂ ਦੇ ਹੀ ਪਵਾਏ ਨੇ, ਸਾਡੇ ਨਹੀਂ ਪਏ ਹੈਗੇ। ਹਾਂ, ਕਹਿਣ ਕਈਆਂ ਦੇ ਹੀ ਪਵਾਏ ਨੇ, ਸਾਨੂੰ ਪਤਾ ਕਿੰਨਾ ਕਿੰਨਾ ਪਵਾਏ ਨੇ, ਪਰ ਸਾਡਾ ਮਕਾਨ ਨਹੀਂ ਪਿਆ ਤੱਕ। ਅਸੀਂ ਕਈ ਵਾਰ ਜਾਇਆ ਏ, ਪਰ ਨਾ ਕਿਸੇ ਨੇ ਸਾਰ ਨਹੀਂ ਲੈਤੀ।
ਕੀ ਕੰਮ ਕਰਦੇ ਹੋ?
ਮੈਂ ਮਜ਼ਦੂਰੀ ਕਰਦਾ ਜੀ, ਰਾਜਗੀਰੀ।
ਕਿੱਥੇ?
ਮੈਂ ਆਪਣੇ ਲਈ ਲੋਕਲ ਹੀ ਕਰਦਾ ਜੀ, ਮਿਸਤਰੀ ਨਾਲ ਲੱਗਾ ਦਿਹਾੜੀ।
ਕਿੰਨੀ ਕੁ ਦਿਹਾੜੀ ਹੈ ਤੁਹਾਡੀ?
500 ਰੁਪਈਏ।
ਤਿੰਨ ਬੱਚੇ ਨੇ ਪੁੱਤ ਭੋਰਾ।
ਹਾਂ ਜੀ, ਤਿੰਨ ਜਵਾਕ ਨੇ ਭੋਰਾ ਭਰ, ਉਹਨਾਂ ਨੂੰ ਪਾਲਦਾ। ਭਰਾ ਛੋਟਾ ਮੇਰਾ ਐਕਸੀਡੈਂਟ ਹੋ ਗਿਆ ਸੀ ਛੇਵੇਂ ਮਹੀਨੇ 'ਚ, ਹੁਣ ਕੰਮ ਤੇ ਜਾਣ ਲੱਗਿਆ ਜੀ ਮੈਂ।
ਹਾਂਜੀ।
ਗੁੱਟ ਵਿੰਗਾ ਹੋਇਆ ਪਿਆ ਗਾ ਤੇ ਮੁੰਡੇ ਦਾ 6 ਮਹੀਨੇ ਘਰੇ ਬੈਠਾ ਰਿਹਾ ਗਾ।
ਹੋਰ ਵੀਰੇ ਯਾਰ, ਬਹੁਤ ਔਖਾ ਬਾਬਾ, ਸਾਡੀ ਕੋਈ ਖੈਰ ਲੈਂਦੇ ਹੀ ਨੀਗਾ। ਕਿਹਦੇ ਕੋਲ ਜਾਈਏ ਹੁਣ, ਦੱਸ ਕਿਹਨੂੰ ਦੱਸੀਏ? ਕਈ ਵਾਰ ਜਾਇਆ ਪਰ ਨਾ ਕੋਈ ਨਹੀਂ ਸੁਣਦਾ ਹੈਗਾ।
ਸਰਕਾਰ ਨੂੰ ਜਾਂ ਪਿੰਡ ਦੇ ਸਰਪੰਚ ਜਿਹੜੇ ਹੁਣ ਬਣੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਮੁੰਡੇ ਕੋਲ ਵੀ ਕੀਤੀ ਦੀ ਗੱਲ, ਗਏ ਸੀ, ਉਹ ਕਹਿੰਦਾ ਵੀ ਔਨਲਾਈਨ ਫਾਰਮ ਭਰੇ ਜਾਣਗੇ। ਫਿਰ ਮਾਤਾ ਗਈ ਸੀ, ਭਰਾ ਗਏ ਸੀਗੇ, ਉਹ ਤੋਂ ਬਾਅਦ 15-20 ਦਿਨ ਹੋ ਗਏ, ਕੋਈ ਗੱਲਬਾਤ ਨਹੀਂ।
ਕੀ ਨਾਮ ਹੈ ਜੀ?
ਮੇਰਾ ਸੁਖਜੀਤ ਆ ਵੀਰੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਵੀਰੇ ਇੱਕਣੀ ਕਹਿਣਾ ਚਾਹੀਦਾ, ਦੇਖ ਸਾਨੂੰ ਕੁਲਵੀਰ ਪੰਚ ਨੇ ਕਿਹਾ ਵੀ ਹਾਂ ਵੀ ਤੁਹਾਡੇ ਆਏ ਹੋਏ ਨੇ ਘਰ, ਠੀਕ ਆ। ਸਾਨੂੰ ਕਹਿੰਦੇ ਪੈਸੇ ਆਏ ਹੋਏ ਨੇ, ਠੀਕ ਆ। ਸਾਨੂੰ 2 ਹਫ਼ਤੇ ਇੱਕਣੇ ਕਹਿੰਦਾ ਰਿਹਾ ਮੈਨੂੰ। ਮੈਂ ਜਾ ਕੇ ਫੇਰ ਪੁੱਛਿਆ, ਫੇਰ ਹਾਰ ਕੇ ਆਪਾਂ ਨੂੰ ਰਾਹ ਹੀ ਨਹੀਂ ਦਿੱਤਾ ਹੈਗਾ। ਜਦ ਲੋਕਾਂ ਦੇ ਘਰ ਪੈਣ ਲੱਗ ਗਏ, ਫਿਰ ਮੈਂ ਜਾ ਕੇ ਕਿਹਾ, ਮੈਂ ਕਿਹਾ ਭਾਜੀ ਹੋਰਾਂ ਦੇ ਵੀ ਇੱਟਾਂ ਸਟਾਉਣਾ ਵਾ, ਵੀ ਸੀਮੈਂਟ ਸਟਾਉਣਾ, ਤੂੰ ਸਾਡੇ ਸਟਾ ਦੇ। ਕਹਿੰਦਾ ਪੁੱਤ ਉਹ ਤਾਂ ਪੈਸੇ ਮੁੜ ਗਏ, ਕਹਿੰਦਾ ਉਹ ਨਹੀਂ ਹੈਗੇ ਹੁਣ।
ਨਹੀਂ, ਤੁਸੀਂ ਸਾਬਕਾ ਸਰਪੰਚ ਕੁਲਵੀਰ ਸਿੰਘ ਨੂੰ ਤੁਸੀਂ ਪੁੱਛਿਆ ਨਹੀਂ ਹੈਗਾ ਵੀ ਸਾਡੇ ਪੈਸੇ ਮੁੜਨ ਦਾ ਕਾਰਨ ਕੀ ਆ?
ਮੈਂ ਵੀਰੇ ਪੁੱਛਿਆ ਨਹੀਂ ਉਹਨੂੰ ਦੁਬਾਰਾ, ਫੇਰ ਨਹੀਂ ਆਪਾਂ ਪੁੱਛਦੇ ਹੈਗੇ, ਠੀਕ ਆ। ਜਦ ਆਪਾਂ ਨੂੰ ਹਫ਼ਤਾ ਫਿਰਦੇ ਰਹੇ ਆ ਮਗਰ, ਮੈਂ ਕਿਹੜਾ ਜਾ ਕੇ ਧੱਕੇ ਨਾਲ ਉਹਨੂੰ ਕਹਿ ਦੂਗੀ ਆ ਜਾ ਮੇਰਾ ਘਰ ਪਾ ਦੇ। ਉਹ ਤਾਂ ਆਪਦੇ ਆਪ ਚਾਹੀਦਾ ਅਗਲੇ ਨੂੰ ਵੀ ਇਹ ਸਾਡੇ ਕੋਲੇ ਮਿੰਨਤਾਂ ਕਰਦੇ ਆ ਕੇ ਪੁੱਛਦੀ ਆ, ਠੀਕ ਆ। ਉਹਦਾ ਫਰਜ਼ ਤਾਂ ਹੈਗੀ ਆ, ਉਹ ਸਾਡੇ ਕੋਲ ਨਹੀਂ ਦੇਖ ਵੀ ਸਕਦਾ ਵਾ ਵੀ ਇਹਨਾਂ ਦੇ ਬਾਲਿਆਂ ਤੇ ਘਰ ਵਾ ਡਿੱਗਿਆ ਹੋਇਆ ਵਾ।
ਤੁਹਾਨੂੰ ਵਿਧਵਾ ਦੇ ਪੈਸੇ ਵੀ ਆਏ ਸੀਗੇ?
ਮੈਨੂੰ ਪੈਸੇ ਕੋਈ ਨਹੀਂ ਆਇਆ ਹੈਗਾ ਜੀ। ਹਾਂ, ਮੈਨੂੰ ਘਰ ਦੇ ਜ਼ਰੂਰ ਆਏ ਨੇ, ਉਹ ਆਪਾਂ ਨੂੰ ਮਿਲੇ ਨਹੀਂ ਹੈਗੇ, ਠੀਕ ਆ। ਉਹ ਵੀ ਅਸੀਂ ਕਹਿੰਦੇ ਚੱਲ ਇੱਕ ਅੱਧਾ ਕਮਰਾ ਪੈ ਜੂ, ਚੱਲ ਕੋਈ ਨਾ। ਮੈਂ ਫਿਰਦੀ ਰਹੀ ਹਾਂ ਹਫ਼ਤਾ 2 ਹਫ਼ਤੇ, ਆਪਾਂ ਨੂੰ ਕੋਈ ਰਾਹ ਨਹੀਂ ਦਿੱਤਾ ਉਹਨਾਂ ਨੇ। ਉਹ ਕਹਿੰਦੇ ਪੈਸੇ ਮੁੜ ਗਏ, ਫਿਰ ਹਾਰ ਕੇ ਅਸੀਂ ਚੁੱਪ ਹੀ ਕਰ ਗਏ ਫਿਰ।
ਸਰਕਾਰ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਹੋ ਜਾਂ ਹੁਣ ਜਿਹੜੇ ਨਵੇਂ ਸਰਪੰਚ ਬਣੇ ਨੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਤਾਂ ਜੀ ਕੁਛ ਨਹੀਂ ਕਹਿੰਦੇ, ਉਹ ਤਾਂ ਕਹਿੰਦੇ ਫਾਰਮ ਭਰ ਦਿਓ, ਠੀਕ ਆ। ਉਹ ਤਾਂ ਕੁਛ ਨਹੀਂ ਕਹਿੰਦੇ, ਨਾ ਅਸੀਂ ਉਹਨੂੰ ਪੁੱਛਿਆ, ਬਸ ਫਾਰਮ ਜ਼ਰੂਰ ਕਹਿ ਤਾ ਉਹਨਾਂ ਨੇ, ਠੀਕ ਆ। ਕਹਿੰਦਾ ਇਹ ਤਾਂ ਊਂ ਭਰ ਦਿਓ, ਜੇ ਆ ਗਏ ਠੀਕ ਆ, ਨਹੀਂ ਪੈ ਜਾਣਗੇ ਕਹਿੰਦਾ। ਹੋਰ ਉਹਨਾਂ ਨੇ ਜੀ ਕੁਛ ਨਹੀਂ ਕਿਹਾ ਹੈਗਾ। ਇੰਨੀ ਕੁ ਸਾਡੀ ਬੇਇੱਜ਼ਤੀ ਆ ਬਸ, ਸਾਡੇ ਇੰਨਾ ਕੁ ਤੁਸੀਂ ਕਿਰਪਾ ਕਰ ਦਿਓ।
ਸਾਡਾ ਪੁੱਤ ਘਰ ਪੈ ਜਾਣ, ਸਾਨੂੰ
ਹਾਂ,
ਹਾਂਜੀ
ਕੋਈ ਉਹ ਨਹੀਂ, ਸਾਡੇ ਘਰ ਪੈ ਜਾਣ, ਸਾਡਾ ਕੋਈ ਲੋੜ ਉਹ ਨਹੀਂ ਹੈਗਾ।
ਬਸ ਇਹੀ ਸਾਨੂੰ ਬਹੁਤ ਵੀਰ ਉਹ
ਜੀ, ਤੁਹਾਡੇ ਘਰ ਹੁਣ ਤੱਕ ਮਤਲਬ ਜਿੰਨੇ ਪਿੰਡ ਦੇ ਵਿੱਚ ਸਰਪੰਚ ਆਏ ਨੇ, ਅੱਜ ਤੱਕ ਕਦੇ ਕਿਸੇ ਨੇ ਪਵਾ ਕੇ ਦਿੱਤੇ ਨਹੀਂ?
ਨਾ, ਸਾਡਾ ਨਹੀਂ
ਨਾ ਜੀ, ਸਾਡਾ ਕਿਸੇ ਨੇ ਨਹੀਂ ਪਾਇਆ ਹੈਗਾ, ਸਾਡਾ ਨਹੀਂ ਕਿਸੇ ਨੇ ਪਾਇਆ, ਸਾਡਾ ਤਾਂ ਉਵੇਂ ਪਿਆ।
ਕਿਸੇ ਨੇ।
ਹਾਂਜੀ,
ਬਣ ਕੇ ਸਰਪੰਚ ਜੀ ਬਥੇਰੇ ਬਣ ਗਏ, ਸਾਨੂੰ ਬਸ ਸਾਡੇ ਯਾਰ ਕਿਸੇ ਨੇ ਨਹੀਂ ਸੋਚਿਆ ਹੈਗਾ। ਪਰ ਜੀ ਮੇਰਾ ਪੁੱਤ ਮੁੱਕ ਗਿਆ ਤਾਂ ਨਹੀਂ ਕਿਸੇ ਨੇ ਵੀ 10 ਰੁਪਈਏ ਵੀ ਨਹੀਂ ਕਿਸੇ ਤੋਂ ਸਰੇ ਹੈਗਾ। ਇਹੋ ਜਿਹਾ ਪਿੰਡ ਆ ਇਹ। ਮੇਰੇ ਭੈਣ ਭਾਈਆਂ ਨੇ ਭੋਗ ਪਾਏ ਨੇਗੇ। ਫੇਰ ਹੁਣ ਘਰ ਮਕਾਨ ਉਹ ਡਿੱਗਦਾ ਹੈਗਾ ਵੀ ਕੋਈ ਨਹੀਂ ਨਾ। ਪਹਿਲਾਂ 20 ਸਾਲ ਹੋ ਗਏ ਬੰਦਾ ਮੁੱਕੇ ਨੂੰ ਜੀ, ਔਕਣੀ ਗੋਹੇ ਕੂੜੇ ਚੱਕ ਚੱਕ ਕੇ ਟਾਈਮ ਪਾਸ ਕਰ ਦਿਆਂਗੇ।
ਇਹ ਤਾਂ ਵੀਰੇ ਵਿਧਵਾ ਦੇ ਪੈਸੇ ਬਹੁਤ ਆਏ ਹੋਏ ਸੀ, ਠੀਕ ਆ।
ਅੱਛਾ ਜੀ।
6-7 ਜਾਣੀਆਂ ਦੇ ਆਏ ਹੋਏ ਸੀ ਸਾਡੇ। ਇਹ ਇਹਨਾਂ ਵਿੱਚ ਹੀ ਆ ਵੀ ਵਿਧਵੀ ਆ ਜਿਹੜੀ ਖੜੀ ਆ ਸਾਡੇ ਨਾਲ। ਅਸੀਂ 6-7 ਜਾਣੀਆਂ ਵਾਂ ਅਸੀਂ। ਇੱਕ ਦਾ ਤਾਂ ਪਾਤਾ ਉਹਨੇ, ਸਾਡਾ ਨਹੀਂ ਪਾਏ ਹੈਗੇ। ਸਾਨੂੰ ਵੀ ਕੋਲੇ ਦੀਂਦਾ ਸੀ ਜਦ ਉਹਦਾ ਪਾ ਕੇ ਗਈ ਆ, ਸਾਨੂੰ ਵੀ ਦੀਂਦਾ ਸੀ ਵੀ ਸਾਡਾ ਵੀ। ਅਸੀਂ ਕਿਹਾ ਵਾ, ਉਹ ਮੁੱਕਰ ਗਈ। ਕਹਿੰਦਾ ਵੀ ਉਹ ਤਾਂ ਆਪਦੇ ਆਪ ਪਾਇਆ ਕਹਿੰਦਾ ਘਰ। ਹੁਣ ਦੱਸਣ ਵਾਲੇ ਤਾਂ ਜਈ ਦੱਸ ਦਿੰਦੇ ਨੇ। ਇਹ ਤਾਂ ਬਸ ਇਹੀ ਬੇਇੱਜ਼ਤੀ ਕਰਦੇ ਆ ਤੁਹਾਡੇ ਮੂਹਰੇ, ਬੇਇੱਜ਼ਤੀ ਆ ਸਾਡੀ ਤਾਂ ਬਸ।
ਹੈਲੋ।
ਹਾਂਜੀ।
ਹਾਂਜੀ ਸਰਪੰਚ ਜੀ, ਅਮਰਿੰਦਰ ਸਿੰਘ ਬੋਲਦਾ ਅੰਬੇਦਕਰ ਨਿਊਜ਼ ਚੈਨਲ ਤੋਂ।
ਹਾਂਜੀ ਹਾਂ।
ਤੁਸੀਂ ਆਪਣਾ ਪੱਖ ਦੇ ਦਿੰਦੇ ਜੀ।
ਉਹ ਹਿੰਦੁਸਤਾਨ ਬਾਕੀ ਆਪਦੇ ਪਿੰਡ ਪਤਾ ਕਰ ਕਿੰਨੇ ਮੁਰਗੀਆਂ ਕਿੰਨੇ ਆ ਗਏ।
ਮੇਰੀ ਗੱਲ ਸੁਣ
ਰੋਪੜ ਜਾ ਕੇ ਪਤਾ ਕਰ ਕਿੰਨੇ ਆ ਗਏ, ਸੇਖੇ ਪਤਾ ਕਰ ਕਿੰਨੇ ਮੁਰਗੇ। ਮੇਰਾ ਪੱਖ ਕੋਈ ਨਹੀਂ ਹੈਗਾ।
ਸਰਪੰਚ ਸਾਹਿਬ, ਗੱਲ ਪਤਾ ਕੀ ਆ, ਮੇਰੇ ਪਿੰਡ ਦੇ ਦੀ। ਹੈਲੋ, ਸੁਰਜੀਤ ਸੈਕਟਰੀ ਜੀ ਗੱਲ ਕਰ ਰਹੇ ਨੇ?
ਹਾਂਜੀ।
ਹਾਂਜੀ, ਮੈਂ ਅਮਰਿੰਦਰ ਸਿੰਘ ਸੰਧੂ ਅੰਬੇਦਕਰ ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਜੀ, ਫੋਨ ਰਿਕਾਰਡਿੰਗ ਤੇ ਸੀਗਾ।
ਹਾਂਜੀ।
ਤੇ ਉਹ ਸੋਹੀਆਂ ਪਿੰਡ ਦੇ ਵਿੱਚ ਬੁਲਾਇਆ ਸੀਗਾ ਸਾਨੂੰ ਜੀ।
ਹਾਂਜੀ।
ਤੇ ਉਹਨੇ ਦੱਸਿਆ ਸੀਗਾ ਸੁਖਜੀਤ ਕੌਰ ਨੇ ਵੀ ਸਾਡੇ ਮਕਾਨਾਂ ਦੇ ਪੈਸੇ ਆਏ ਸੀਗੇ ਵੀ ਵਾਪਸ ਹੋ ਗਏ, ਵੀ ਸਰਪੰਚ ਸਾਹਿਬ ਨੇ ਪੱਖ ਦੇਣ ਤੋਂ ਇਨਕਾਰ ਕਰਤਾ ਸੀਗਾ।
ਕਦੋਂ ਜੀ?
ਅੱਜ ਜੀ।
ਨਹੀਂ ਸਰ, ਫਿਰ ਉਹ ਸੈਕਟਰੀ ਅਮਨ
ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ ਵੀ ਮਕਾਨਾਂ ਦੇ ਪੈਸੇ ਆ ਕੇ ਤਾਂ ਵਾਪਸ ਹੋ ਸਕਦੇ ਨੇ?
ਨਹੀਂ, ਸੈਕਟਰੀ ਅਮਨਦੀਪ ਸਿੰਘ ਨੇ ਜੀ ਉੱਥੇ ਅੱਜ ਦੀ ਘੜੀ।
ਹਾਂਜੀ।
ਸੈਕਟਰੀ ਅਮਨਦੀਪ ਸਿੰਘ।